ਸਾਈਬਰ ਕ੍ਰਾਈਮ ਮੋਗਾ ਵਿੱਚ ਇੱਕ ਦਰਖਾਸਤ ਮੌਸੂਲ ਹੋਈ ਸੀਗੀ, ਜੋ ਕਿ ਹਰਚਰਨ ਸਿੰਘ ਪੁੱਤਰ ਇਕਬਾਲ ਸਿੰਘ ਵਾਸੀ ਆਨੰਦ ਨਗਰ ਨੇ ਦਿੱਤੀ ਸੀਗੀ ਕਿ ਮੇਰੀ ਲੜਕੀ ਦੀਆਂ ਜਿਹੜੀਆਂ ਹੈਗੀਆਂ ਇੰਸਟਾਗ੍ਰਾਮ ਵਗੈਰਾ 'ਤੇ ਫੋਟੋ ਅਪਲੋਡ ਹੋ ਰਹੀਆਂ ਅਤੇ ਗਲਤ ਮੈਸੇਜ ਵਗੈਰਾ ਆ ਰਹੇ ਆ। ਉਹ ਉਸ ਤੋਂ ਬਾਅਦ ਕੰਪਿਊਟਰ ਦੇ ਵਿੱਚੋਂ ਡਾਟਾ ਪਾਇਆ ਗਿਆ। ਡਾਟਾ ਪਾਉਣ ਤੋਂ ਬਾਅਦ ਗੁਰਪ੍ਰੀਤ ਸਿੰਘ ਦਾ ਨਿਕਲਿਆ ਇਹ ਸਾਰਾ ਡਾਟਾ, ਜਿਹਦੇ ਖਿਲਾਫ ਮੁੜ ਕੇ ਬਾਅਦ ਵਿੱਚ ਹੁਣ ਕਾਰਵਾਈ ਕੀਤੀ ਗਈ ਹੈਗੀ, ਕਿਉਂਕਿ ਉਹ ਉਹਨਾਂ ਦੇ ਪਰਿਵਾਰ ਦੀਆਂ ਗਲਤ ਵੀਡੀਓ ਵਗੈਰਾ ਇੰਸਟਾਗ੍ਰਾਮ ਤੋਂ ਆਈਡੀ ਅਪਲੋਡ ਕਰਕੇ ਪਾ ਰਿਹਾ ਸੀਗਾ ਅਤੇ ਜਿਹਦਾ ਕਰਕੇ ਉਹ ਗਲਤ ਉਹਨਾਂ ਨੂੰ ਮੈਸੇਜ ਵੀ ਦੇ ਰਿਹਾ ਸੀਗਾ ਕਿ ਵੀ ਮੈਂ ਤੁਹਾਨੂੰ ਧਮਕੀਆਂ ਵਗੈਰਾ ਦਿੰਦਾ ਸੀਗਾ ਵੀ ਮੇਰੇ ਕੋਲ ਪਿਸਟਲ ਹੈਗਾ, ਮੈਂ ਇਹ ਤੁਹਾਡੇ ਦੇ ਕੰਮ ਆਉਣਗੀਆਂ, ਜਿਹਦਾ ਕਰਕੇ ਇਹਦੇ 'ਤੇ ਹੁਣ ਕਾਰਵਾਈ ਕੀਤੀ ਗਈ ਹੈ। ਪਰਚਾ ਦਰਜ ਕਰਕੇ ਉਹਨੂੰ ਕੱਲ੍ਹ ਗ੍ਰਿਫਤਾਰ ਕੀਤਾ ਗਿਆ ਅਤੇ ਅੱਜ ਪੇਸ਼ ਅਦਾਲਤ ਕੀਤਾ ਜਾਣਾ ਹੈਗਾ।
ਕਿਉਂ ਕਰ ਰਿਹਾ ਸੀ? ਕੀ ਕਾਰਨ ਸੀ ਇਹਨੂੰ ਵੀਡੀਓ ਅਪਲੋਡ ਕਰਨ ਦੇ?
ਉਹਦੇ ਪਹਿਲਾਂ ਇਹ ਇੱਕੋ ਗਲੀ ਦੇ ਵਿੱਚ ਗੁਆਂਢ ਗੁਆਂਢ ਰਹਿੰਦੇ ਸੀਗੇ। ਗੁਆਂਢੀ ਹੋਣ ਦੇ ਨਾਂ 'ਤੇ ਇਹਨਾਂ ਦੀ ਆਪਸ ਵਿੱਚ ਕੋਈ ਪੁਰਾਣੀ ਰੰਜਿਸ਼ ਸੀਗੀ, ਜਿਹਦਾ ਕਰਕੇ ਇਹ ਮਤਲਬ ਕਿ ਉਸ ਰੰਜਿਸ਼ ਨੂੰ ਲੈ ਕੇ ਇਹਨਾਂ ਦੀ ਲੜਕੀ ਦੀਆਂ ਅਤੇ ਇਹਨਾਂ ਦੇ ਪੂਰੇ ਪਰਿਵਾਰ ਦੀਆਂ ਇੰਸਟਾਗ੍ਰਾਮ ਤੋਂ ਆਈਡੀ ਬਣਾ ਕੇ ਫੋਟੋ ਅਪਲੋਡ ਕਰਦਾ ਸੀ।
ਕਿੰਨੀ ਦੇਰ ਤੋਂ ਪਾ ਰਿਹਾ ਜੀ ਫੋਟੋ?
ਇਹ 4-5 ਮਹੀਨੇ ਤੋਂ ਕਰ ਰਿਹਾ ਹੈਗਾ ਇਸ ਤਰ੍ਹਾਂ।
ਜਿਹੜੀ ਪਿਸਟਲ ਦਾ ਕਰਦਾ ਕਿ ਧਮਕੀ ਦੇ ਰਿਹਾ ਸੀਗਾ ਪਿਸਟਲ ਦਾ, ਇਹਨਾਂ ਕੋਲ ਪਿਸਟਲ ਹੈਗੀ ਹੈ?
ਤੇ ਆਰੋਪੀ ਦੀ ਉਮਰ ਕਿੰਨੀ ਹੈ?
ਪਿਸਟਲ ਦੀ ਧਮਕੀ ਵਗੈਰਾ ਜ਼ਰੂਰ ਦਿੱਤੀ ਹੈਗੀ ਹੈ, ਪਰ ਇੱਦਾਂ ਦਾ ਮਾਮਲਾ ਸਾਹਮਣੇ ਨਹੀਂ ਆਇਆ। ਬਾਕੀ ਅਸੀਂ ਹਜੇ ਵੀ ਇਨਵੈਸਟੀਗੇਸ਼ਨ ਕਰ ਰਹੇ ਹੈਗੇ।
ਤੇ ਆਰੋਪੀ ਦੀ ਉਮਰ ਕਿੰਨੀ ਹੈ?
20 ਕੁ ਸਾਲ ਦੀ ਹੈਗੀ ਹੈ ਸਰ।
ਬਸ।